ਜ਼ਿਲ੍ਹਾ ਫ਼ਾਜ਼ਿਲਕਾ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਐੱਸ.ਐੱਸ.ਪੀ ਫ਼ਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠ ਬੱਸ ਅੱਡਿਆਂ ਤੇ ਵੱਡਾ cordon and search operation CASO ਚਲਾਇਆ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੱਜ ਇਹ ਕਾਸੋ ਆਪਰੇਸ਼ਨ ਐੱਸ.ਐੱਸ.ਪੀ ਫ਼ਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠ ਪੁਲਿਸ ਵੱਲੋਂ ਕੀਤਾ ਗਿਆ ਹੈ, ਜਿਸ ਵਿੱਚ ਫ਼ਾਜ਼ਿਲਕਾ ਦੇ ਨਾਲ-ਨਾਲ ਜਲਾਲਾਬਾਦ ਅਤੇ ਅਬੋਹਰ ਦੇ 250 ਦੇ ਕਰੀਬ ਪੁਲਿਸ ਕਰਮਚਾਰੀਆਂ ਸਮੇਤ ਹਲਕਾ ਅਫਸਰਾਂ ਅਤੇ ਐੱਸਐੱਚਓ ਅਤੇ ਪੁਲਿਸ ਚੌਕੀਆਂ ਦੇ ਇੰਚਾਰਜ ਸ਼ਾਮਲ ਰਹੇ। ਇਸ ਮੁਹਿੰਮ ਦੇ ਦੌਰਾਨ ਨਸ਼ਾ ਤਸਕਰਾਂ ਤੇ ਨਕੇਲ ਕੱਸਣ ਲਈ ਵਿਆਪਕ ਜਾਂਚ ਕੀਤੀ ਗਈ ਤੇ ਆਉਣ ਜਾਣ ਵਾਲੇ ਮੁਸਾਫਰਾਂ ਪਾਸੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਵੀ ਕੀਤੀ ਗਈ। ਸ਼ੱਕੀ ਵਿਅਕਤੀਆਂ ਦੀ ਇਸ ਮੌਕੇ ਖਾਸ ਤੌਰ ਤੇ ਡੂੰਘਾਈ ਨਾਲ ਚੈਕਿੰਗ ਕੀਤੀ ਗਈ। ਐੱਸ.ਐੱਸ.ਪੀ ਫ਼ਾਜ਼ਿਲਕਾ ਨੇ ਆਮ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਪੁਲਿਸ ਵੱਲੋਂ ਕਾਨੂੰਨੀ ਤੌਰ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਜ਼ਿਲ੍ਹਾ ਫ਼ਾਜ਼ਿਲਕਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਲੜਾਈ ਜਾਰੀ ਰਹੇਗੀ ਤਾਂ ਜੋ ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ।
ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ, ਕੀ ਮੁੱਖ ਕਾਰਨ ਹੈ?
ਦੇਖੋ, ਜਿਹੜਾ ਆਪਣਾ ਨਸ਼ਾ ਮੁਹਿੰਮ ਸ਼ੁਰੂ ਹੋਇਆ ਹੋਇਆ ਵਾਰ ਅਗੇਂਸਟ ਡਰੱਗਸ, ਉਹਦੇ ਤਹਿਤ ਹੀ ਜਿਹੜੇ ਸਾਰੇ ਸਾਡੇ ਆਪਰੇਸ਼ਨਸ ਹੁੰਦੇ ਨੇ, ਡੀਜੀ ਸਰ ਵੱਲੋਂ ਆਪਰੇਸ਼ਨ ਨੋਮੀਨੇਟ ਕੀਤੇ ਗਏ ਨੇ। ਉਹਦੇ 'ਚ ਜਿਹੜਾ ਹੈਗਾ ਅੱਜ ਦਾ ਜਿਹੜਾ ਇਹ ਸਾਡਾ ਕੈਸੋ ਆਪਰੇਸ਼ਨ ਸੀ, ਬੱਸ ਸਟੈਂਡ ਦੀ ਜਿਹੜੀ ਹੈਗੀ ਹੈ ਚੈਕਿੰਗ ਅਸੀਂ ਕਰਾਈ ਹੈ। ਇਹਦੇ ਚ ਐਂਟੀ ਸੈਬੋਟੇਜ ਚੈੱਕ ਕਰਾ ਰਹੇ ਹਾਂ ਤੇ ਬੱਸਸ ਅੰਦਰੋਂ ਤੇ ਪਲੱਸ ਜਿਹੜੇ ਦੋਨੋਂ ਗੇਟ ਸਿਕਿਉਰ ਕਰਕੇ ਬਾਹਰੋਂ ਆਉਂਦੇ ਜਾਂਦੇ ਜਿਹੜਾ ਹੈਗਾ ਕੋਈ ਨਸ਼ਾ ਤਸਕਰ, ਕੋਈ ਹੋਰ ਡਰੱਗਸ ਦਾ ਹੇਰ ਫੇਰ ਜਿਹੜਾ ਕੋਈ ਕਰ ਰਿਹਾ ਹੋਵੇ ਐਂਡ ਪਲੱਸ ਕੋਈ ਹੋਰ ਸ਼ੱਕੀ ਬੰਦਾ ਜਿਹੜਾ ਹੈਗਾ, ਸਾਰੀਆਂ ਚੀਜ਼ਾਂ ਦਾ ਬਰੀਫ ਕਰਕੇ ਫੋਰਸ ਨੂੰ ਚੈੱਕ ਕਰਾ ਰਹੇ ਹਾਂ। ਇਹਦਾ ਮਕਸਦ ਇਹੀ ਹੈਗਾ ਕਿ ਜਿਹੜਾ ਹੈਗਾ ਆਪਣਾ ਪ੍ਰਭਾਵ ਪੈ ਜੇ ਪੁਲਿਸ ਦਾ, ਪਤਾ ਲੱਗਦਾ ਹੈ ਕਿ ਪੁਲਿਸ ਅਲਰਟ ਹੈ, ਚੈੱਕ ਕਰ ਰਹੀ ਹੈ ਤੇ ਜਿਹੜਾ ਕੋਈ ਮਾੜਾ ਅਨਸਰ ਆ ਉਹ ਇਸ ਚੀਜ਼ ਤੇ ਜਿਹੜਾ ਹੈਗਾ ਉਹ ਇਸ ਤੋਂ ਗੁਰੇਜ਼ ਕਰਦਾ ਹੈਗਾ।
ਫ਼ਾਜ਼ਿਲਕਾ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਚੈਕਿੰਗ ਕੀਤੀ ਜਾ ਰਹੀ ਹੈ?
ਇਹ ਜਿਹੜੀ ਚੈਕਿੰਗ ਹੈਗੀ, ਆਪਰੇਸ਼ਨ ਹੈ, ਸਾਰੇ ਪੰਜਾਬ ਚੱਲ ਰਿਹਾ ਜੀ ਡੀਜੀ ਸਰ ਦੀ ਰਹਿਨੁਮਾਈ ਹੇਠ ਤੇ ਇਹਦਾ ਮਕਸਦ ਹੀ ਇਹ ਹੈ ਕਿ ਇਸ ਆਪਰੇਸ਼ਨਸ ਦੇ ਨਾਲ ਜਿਹੜਾ ਆਪਾਂ ਨਸ਼ੇ ਨੂੰ ਨੱਥ ਪਾ ਸਕੀਏ, ਕੋਈ ਕੋਰੀਅਰ ਹੈਗਾ, ਕੋਈ ਡਰੱਗ ਲਿਆ ਰਿਹਾ ਜਾ ਰਿਹਾ ਜਾਂ ਕੋਈ ਹੋਰ ਐਕਟੀਵਿਟੀ ਕਰ ਰਿਹਾ, ਉਹਨੂੰ ਫੜਿਆ ਜਾ ਸਕੇ।
ਬੱਸਾਂ ਦੇ ਵਿੱਚ ਜਿਹੜੇ ਲਗੇਜ ਆ ਰਹੇ ਨੇ, ਉਹਨਾਂ ਦੀ ਵੀ ਚੈਕਿੰਗ?
ਬਿਲਕੁਲ, ਦੇਖੋ, ਜਿਹੜੇ ਲਗੇਜਸ ਉਹਨਾਂ ਨੂੰ ਪੁੱਛੀਦਾ ਬੰਦੇ ਨੂੰ ਵੀ ਤੁਹਾਡਾ ਹੈਗਾ ਜੀ। ਉਸ ਤੋਂ ਬਾਅਦ ਫਿਰ ਉਹਦੀ ਚੈੱਕ ਕਰ ਲਈਦਾ, ਜੇ ਕੋਈ ਲਾਵਾਰਿਸ ਹੈਗਾ ਤਾਂ ਉਹਨੂੰ ਅਲੱਗ ਕੱਢ ਲੈਂਦੇ ਆ।
ਸਰ, ਗੱਲ ਕੀਤੀ ਜਾਵੇ ਤਾਂ ਅੱਜ ਦਾ ਜਿਹੜਾ ਆਪਰੇਸ਼ਨ ਹੈ, ਇਹ ਬੜਾ ਗੁਪਤ ਤਰੀਕੇ ਦੇ ਨਾਲ ਕੀਤਾ ਗਿਆ, ਇਨਸਟੈਂਟ ਐਕਸ਼ਨ ਕੀਤਾ ਗਿਆ, ਕੀ ਕਾਰਨ ਕੀ ਰਿਹਾ?
ਬਿਲਕੁਲ, ਇਹਦਾ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਵੀ ਇਹ ਆਪਰੇਸ਼ਨ ਹੁਣ ਆਈ ਹੁੰਦੇ ਆ, ਇਹ ਆਲ ਆਫ ਅ ਸਡਨ ਸਾਨੂੰ ਜਿਹੜਾ ਹੈਗਾ ਆਪਾਂ ਸਰਪ੍ਰਾਈਜ਼ ਜਿਹੜਾ ਹੈਗਾ ਉਹ ਐਲੀਮੈਂਟ ਇਹਦੇ 'ਚ ਦਿਖਾਉਣਾ ਹੈ।
ਜੀ।
ਸਰ, ਸਰਪ੍ਰਾਈਜ਼ ਦੌਰਾਨ ਕੁਝ ਅੱਜ ਕੋਈ ਰਿਕਵਰੀ ਹੋਈ ਹੈ?
ਬਿਲਕੁਲ, ਅਸੀਂ ਕੋਈ ਚੈੱਕ ਕਰ ਰਹੇ ਹਾਂ, ਸਾਨੂੰ ਕੋਈ ਸ਼ੱਕੀ ਮੋਟਰਸਾਈਕਲ ਮਿਲਿਆ ਹੈਗਾ ਤੇ ਬਾਕੀ ਹਲੇ ਕਿਉਂਕਿ ਸਰਚ ਜਾਰੀ ਹੈ, ਐਟਲੀਸਟ 2 ਵਜੇ ਤੱਕ ਚੱਲੂਗੀ ਤੇ ਜ਼ਰੂਰ ਜੇ ਉਹਦੇ ਚ ਕੋਈ ਵੀ ਸਾਨੂੰ ਦਿਖੂਗਾ ਦੱਸਾਂਗੇ।
ਸਰ, ਇਹੀ ਬੱਸ ਸਟੈਂਡ ਤੇ ਹੋਏਗਾ ਜਾਂ ਔਨ the ਵੇ ਵੀ ਕੋਈ
ਨਹੀਂ ਨਹੀਂ, ਇਹ ਬੱਸ ਸਟੈਂਡ ਤੇ ਹੈਗਾ, ਵੈਸੇ ਸਾਡੇ ਬਾਹਰ ਨਾਕਾ ਲੱਗੇ ਹੋਏ ਨੇ। ਅਸੀਂ ਜਲਦੀ ਜਿਹੜਾ ਹੈ ਚੈਕਿੰਗ ਜਿਵੇਂ ਰੇਲਵੇ ਸਟੇਸ਼ਨ, ਬੱਸ ਸਟੈਂਡ ਹੈ, ਕਰਾਉਂਦੇ ਹਾਂ।
ਕਹਿ ਸਕਦੇ ਹਾਂ ਜੀ, ਜਿਹੜਾ ਨਸ਼ੇ ਦੇ ਖਿਲਾਫ ਯੁੱਧ ਸ਼ੁਰੂ ਕੀਤਾ ਗਿਆ, ਹੁਣ ਮਹਾਯੁੱਧ ਬਣ ਚੁੱਕਿਆ।
ਬਿਲਕੁਲ, ਤੁਸੀਂ ਸਾਰਿਆਂ ਦੀ ਦੇਖੋ, ਮੀਡੀਆ ਦੀ, ਪਬਲਿਕ ਦੀ, ਸਾਰਿਆਂ ਦੀ ਸਪੋਰਟ ਮਿਲ ਰਹੀ ਹੈ। ਬੜੇ ਵੱਧ ਚੜ੍ਹ ਕੇ ਸਾਨੂੰ ਫੋਨ ਆ ਰਹੇ ਆ, ਹਰ ਬੰਦਾ ਇਨਫੋਰਮੇਸ਼ਨ ਦੇ ਰਿਹਾ। ਇਹ ਇੱਕ ਬੜਾ ਪੋਜ਼ਿਟਿਵ ਸਾਈਨ ਹੁੰਦਾ। ਪਹਿਲਾਂ ਕੋਈ ਡਰਦੇ ਦਿੰਦਾ ਸੀ ਜਾਂ ਦਿੰਦਾ ਨਹੀਂ ਸੀ। ਤੁਸੀਂ ਸਾਨੂੰ ਇਨਫੋਰਮੇਸ਼ਨ ਦੀ ਜਿਹੜਾ ਵਾਧਾ ਹੋਣਾ ਹੀ ਕਿ ਆਪਾਂ ਕਹਿ ਸਕਦੇ ਹਾਂ ਵੀ ਕਿ ਆਪਾਂ ਕਾਮਯਾਬੀ ਦੇ ਰਾਹ ਵੱਲ ਜਾ ਰਹੇ। Thank you.
Thank you sir.
Thank you sir.